ਜੈ ਭੀਮ, ਜੈ ਭਾਰਤ। ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਚੁੰਬਰ। ਅੱਜ ਬੜੀ ਖੁਸ਼ਖਬਰੀ ਦੀ ਗੱਲ ਹੈ ਕਿ ਸਾਡੇ ਏਕਤਾ ਲਹਿਰ ਦੇ ਦਫ਼ਤਰ ਅੱਜ ਅ, ਦਿਨੇਸ਼ ਕੁਮਾਰ ਜੀ, ਅ, ਜਿਹੜੇ ਕਿਸੇ ਅ, ਜਾਣਕਾਰ ਦੇ ਮੁਹਤਾਜ ਨਹੀਂ ਹੈ, ਪਰ ਫਿਰ ਵੀ ਅੱਜ ਸਾਡੇ ਵਿਜ਼ਿਟ ਕਰਨ ਆਏ, ਸਾਡੇ ਦਫ਼ਤਰ ਪਹੁੰਚੇ ਨੇ ਏਕਤਾ ਲਹਿਰ ਦੇ। ਅਸੀਂ ਪਹਿਲਾਂ ਤਾਂ ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੇ ਸਾਡੇ ਨਾਲ ਨੇ ਦਿਨੇਸ਼ ਕੁਮਾਰ ਜੀ, ਜੋ ਅਕਸਰ ਟੀਵੀ ਤੇ ਤੁਸੀਂ ਕਪਿਲ ਦਾ Kapil Sharma Show ਦੇ ਪ੍ਰੋਗਰਾਮ ਦੇ ਵਿੱਚ ਤੁਸੀਂ ਦੇਖਿਆ ਹੋਣਾ।
लोग इमोशन में आके कुछ भी बोल देते हैं। एक दिन दिनेश बोल रहा था, ये अपना गिटार वाला बोलता, अगर आज इंडिया में।
ਅ, ਅੱਜ ਨਕੋਦਰ ਸਾਡੇ ਦਫ਼ਤਰ ਆਏ ਨੇ। ਪਹਿਲਾਂ ਤਾਂ ਅਸੀਂ ਇਹਨਾਂ ਦਾ ਮੋਸਟ welcome ਕਰਦੇ ਹਾਂ sir.
Thank you, thank you Jaswinder ਭਰਾ। ਦੇਖੋ ਜੀ, ਜਸਵਿੰਦਰ ਮੇਰਾ ਹੈਗਾ ਕਲਾਸ ਫੈਲੋ। ਅਸੀਂ ਗੌਰਮੈਂਟ ਸਕੂਲ ਨਕੋਦਰ ਦਸਵੀਂ ਤੱਕ ਪੜ੍ਹੇ ਨਾ ਸ਼ਾਇਦ।
ਹਾਂਜੀ।
ਤੇ ਇਹਨੇ ਮੈਨੂੰ ਅੱਜ ਆਉਂਦੇ ਹੀ ਦੇਖ ਲਿਆ, ਕਹਿੰਦਾ ਇੱਧਰ ਆ ਜਾਓ, ਆਪਾਂ ਜਾਣਾ ਦਫ਼ਤਰ ਹੈ ਨਾ, welcome ਕਰਾਵਾਂ ਤੁਹਾਡੀ। ਤੇ ਚਲੋ।
ਪਹਿਲਾਂ ਕਿਉਂਕਿ ਜ- ਚਲੋ ਤੁਹਾਡਾ ਅ, ਦੋਸਤੀ ਇੱਕ ਤਰ੍ਹਾਂ ਦੀ, ਪਰ ਤੁਸੀਂ ਜਿਹੜਾ ਜ਼ਿੰਦਗੀ ਦੇ ਅਚੀਵਮੈਂਟ ਕੀਤਾ, ਇੱਕ ਨਕੋਦਰ ਵਾਸੀਆਂ ਲਈ ਵੀ ਬੜਾ ਗਰਵ ਵਾਲੀ ਗੱਲ ਹੈ ਕਿ ਇੱਕ ਸਾਡੇ ਨਕੋਦਰ ਦਾ ਇੱਕ ਛੋਟੇ ਜਿਹੇ ਸ਼ਹਿਰ ਤੋਂ ਉੱਠ ਕੇ ਇੱਕ ਬੰਬੇ ਅ, ਦੇ ਵਿੱਚ ਜਾ ਕੇ ਆਪਣਾ ਨਾਮ ਰੋਸ਼ਨ ਕਰਨਾ, ਔਰ ਕਿਤੇ ਨਾ ਕਿਤੇ ਕਪਿਲ ਸ਼ਰਮਾ ਦੀ ਅਸੀਂ ਤੁਹਾਨੂੰ ਖੱਬੀ ਸੱਜੀ ਬਾਂਹ ਕਹਿ ਸਕਦੇ, ਕਿਉਂਕਿ ਉਹ ਖੁਦ ਮੰਨਦੇ ਨੇ ਇਹਨਾਂ ਚੀਜ਼ਾਂ ਨੂੰ ਲੈ ਕੇ। ਪਰ ਇਹ ਜਰਨੀ ਕਿੱਦਾਂ ਸ਼ੁਰੂ ਹੋਈ ਤੁਹਾਡੀ ਜ਼ਿੰਦਗੀ ਦੀ ਲਾਈਫ, ਜਿਹੜੀ ਤੁਸੀਂ ਇਸ ਅ, ਜਿਹੜੀ ਆ ਟੀਚਿੰਗ ਗਿਟਾਰ ਵਜਾਉਣ ਦੇ ਲੈ ਕੇ ਕੱਲ ਕਪਿਲ ਸ਼ਰਮਾ ਦੇ ਪ੍ਰੋਗਰਾਮ 'ਚ ਜਾਣ?
ਹਾਂਜੀ, ਤੁਹਾਨੂੰ ਤੁਹਾਨੂੰ ਪਤਾ ਆਪਾਂ ਕਾਲਜ ਸਕੂਲੇ ਜਦੋਂ ਪੜ੍ਹਦੇ ਸੀਗੇ, ਮਾਸਟਰ ਕਈ ਵਾਰੀ ਆਪਾਂ ਨੂੰ ਕਹਿ ਦਿੰਦੇ ਸੀ ਗਾਈਓ, ਕਿਹੜਾ ਕਿਹੜਾ ਗਾਏਗਾ। ਮੈਂ ਗਾਉਂਦਾ ਹੁੰਦਾ ਸੀ ਨਾ ਵਿੱਚ ਕਿਤੇ ਮੁਕੇਸ਼ ਸਾਹਿਬ ਦੇ ਗਾਣੇ, ਤੇ ਇੱਦਾਂ ਹੀ ਸਾਰੇ ਹੋਰ ਬਲਾਸੀ ਹੁਣੀ ਵੀ ਗਾਉਂਦੇ ਹੁੰਦੇ ਸੀ ਆਪਣੇ ਹੋਰ ਵੀ ਫਰੈਂਡ। ਤੇ ਇਹ ਉੱਥੇ ਹੀ ਜਰਨੀ ਸ਼ੁਰੂ ਹੋਈ ਹੈ ਵੀ ਸ਼ੁਰੂ ਤੋਂ ਹੀ ਕੀੜਾ ਸੀਗਾ ਇੱਕ ਮਿਊਜ਼ਿਕ ਦਾ, ਤੇ ਇੱਦਾਂ ਹੀ ਵਿੱਚੋਂ ਗਿਟਾਰ ਸਿੱਖਣ ਨੂੰ ਮਿਲ ਗਈ, ਗਿਟਾਰ ਸਿੱਖ ਗਏ, ਉੱਧਰ ਹੋ ਗਏ ਆ। ਤੇ ਉਹ ਕਰਦੇ ਕਰਦੇ ਮੰਨ ਲਓ ਇੱਕ ਚੀਜ਼ ਪਰ ਲੱਗੇ ਰਹਿਣਾ ਤੇ ਮੰਨ ਲਓ ਕਰੀ ਜਾਣਾ ਉਹਨੂੰ, ਹੈ ਨਾ। ਉਹ ਮਨ ਉਹ ਛੱਡ ਕੇ ਆਪਾਂ ਹੋਰ ਨਹੀਂ ਫੜਦੇ ਵੀ ਲਾਲਚ ਪੈ ਗਈ ਵੀ ਨਹੀਂ ਇੱਧਰੋਂ ਥੋੜ੍ਹਾ ਘੱਟ ਬਣਦਾ, ਇੱਧਰੋਂ ਹੋ ਜਾਈਏ, ਇਹ ਥੋੜ੍ਹਾ ਘੱਟ ਬਣਦਾ, ਇੱਧਰੋਂ ਹੋ ਜਾਈਏ, ਆਹ ਕਰ ਲਈਏ। ਉਹ ਫਿਰ ਬੰਦਾ ਇੱਧਰ ਉੱਧਰ ਥੋੜ੍ਹਾ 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 ਹੋ ਜਾਂਦਾ, ਪਰ ਪੂਰਾ ਨਹੀਂ ਹੋ ਪਾਉਂਦਾ। ਇਸ ਕਰਕੇ ਮੈਂ ਇੱਕੋ ਹੀ ਚੀਜ਼ ਨੂੰ ਲੱਗਾ ਰਿਹਾ, ਮਿਊਜ਼ੀਕਲ ਮਿਊਜ਼ੀਕਲ ਮਿਊਜ਼ਿਕ ਕਰਦੇ ਕਰਦੇ ਮੰਨ ਲਓ ਫਰੈਂਡ ਵੀ ਮਿਲੇ ਆ ਜਿਹੜੇ ਅੱਗੇ ਵਧਾਉਣ ਨੂੰ ਅੱਗੇ ਵਧੇ ਵੀ ਆ। ਤੇ ਇੱਦਾਂ ਹੀ ਉਹਨਾਂ ਵਿੱਚੋਂ ਇੱਕ ਮੇਰਾ ਦੋਸਤ ਹੈ ਕਪਿਲ ਸ਼ਰਮਾ, ਜਿਹੜਾ ਕਿ ਅੰਮ੍ਰਿਤਸਰ ਸਾਨੂੰ ਕਾਲਜ ਮਿਲਿਆ ਸੀਗਾ ਤੇ ਦੋਸਤ ਬਣਿਆ, ਤੇ ਅਸੀਂ ਇਕੱਠੇ ਜਰਨੀ ਸ਼ੁਰੂ ਕੀਤੀ ਸੀਗੀ ਮੰਨ ਲਓ ਇਹ ਸ਼ੋਅ ਕਰਨ ਦੀ, ਸ਼ੋਅ ਬਿਜ਼ਨਸ ਜਿਹਨੂੰ ਕਹਿੰਦੇ ਆ ਵੀ।
ਅੱਛਾ, ਸ਼ੁ- ਸ਼ੁਰੂਆਤ ਕਿੱਥੋਂ ਹੋਈ ਹੈ? ਕਮੇਡੀ ਤੋਂ ਹੀ ਸ਼ੁਰੂ ਹੋਈ ਹੈ ਕਿ ਕਈ ਸਿੰਗਿੰਗ ਦੇ?
ਨਹੀਂ ਨਹੀਂ, ਕਪਿਲ ਤਾਂ ਪਹਿਲਾਂ ਸਿੰਗਿੰਗ ਸਿੰਗਰ ਹੀ ਐਜ਼ ਏ ਸਿੰਗਰ, ਪਰ ਉਹ ਥੀਏਟਰ ਕਰਦੇ ਹੁੰਦੇ ਸੀ ਉਦੋਂ, ਡਰਾਮੇ ਕਰਦੇ ਜਿਹੜੇ ਕਾਲਜ ਕੰਪੀਟੀਸ਼ਨ ਹੁੰਦੇ ਨਾ ਯੂਨੀਵਰਸਿਟੀ ਦੇ ਵਿੱਚ, ਯੂਥ ਫੈਸਟੀਵਲ ਹੁੰਦਾ, ਉੱਥੇ ਡਰਾਮੇ ਕਰਦੇ ਹੁੰਦੇ ਸੀਗੇ ਉਹ।
ਅੱਛਾ।
ਬਟ ਉਹ ਜ਼ਿਆਦਾ ਐਜ਼ ਏ ਸਿੰਗਰ ਹੀ ਬਣਨਾ ਚਾਹੁੰਦਾ ਸੀਗਾ ਕਪਿਲ ਤਾਂ, ਤੇ ਤਾਂ ਹੀ ਸਾਡੇ ਨਾਲ ਜ਼ਿਆਦਾ ਪਿਆਰ ਆ। ਉਹ ਮਿਊਜ਼ਿਕ ਗਿਟਾਰ 'ਤੇ ਗਾਉਣਾ ਇੱਧਰ ਉੱਧਰ। ਫਿਰ ਅਸੀਂ ਆਪ ਇਕੱਠੇ ਵੀ, ਅਮਰਿੰਦਰ ਗਿੱਲ ਸੁਣਿਆ ਨਾ ਤੁਸੀਂ ਨਾਮ, ਅਮਰਿੰਦਰ ਗਿੱਲ ਬਹੁਤ ਵੱਡਾ ਨਾਮ ਹੈ ਆਪਣੀ ਪੰਜਾਬੀ ਇੰਡਸਟਰੀ ਦਾ, ਐਕਟਰ ਤੇ ਸਿੰਗਰ ਨੇ। ਤੇ ਉਹਨਾਂ ਦਾ ਵੀ, ਉਹਨਾਂ ਨਾਲ ਆਪਾਂ ਨਾ ਕਾਲਜ ਟਾਈਮ ਵੀ ਸਾਡੇ ਮਤਲਬ ਬੈਚਮੇਟ ਹੀ ਹੈਗੇ ਸਮਝ ਲਓ, ਸਾਡੇ ਥੋੜ੍ਹੇ ਸੀਨੀਅਰ ਸੀਗੇ, ਤੇ ਉਹਨਾਂ ਨਾਲ ਆਪਾਂ ਬੈਂਡ ਕਰਦੇ ਹੁੰਦੇ ਸੀ ਪੂਰਾ। ਤੇ ਕਪਿਲ ਵੀ ਉਦੋਂ ਉਹਨਾਂ ਨਾਲ ਹੀ ਜਾਣਾ ਸ਼ੁਰੂ ਕੀਤਾ, ਹਨਾ। ਉੱਥੇ ਐਕਸਪੀਰੀਅੰਸ ਹੋਇਆ ਸਾਰਾ ਕਾਮੇਡੀ ਦਾ ਵੀ ਤੇ ਐਂਕਰਿੰਗ ਦਾ ਵੀ।
ਪਰ ਕਪਿਲ ਸ਼ਰਮਾ ਦੇ ਪ੍ਰੋਗਰਾਮ ਵਿੱਚ ਅਕਸਰ ਦੇਖਿਆ ਗਿਆ ਕਿ ਉਹ ਤੁਹਾਡੇ ਤੇ ਤੰਜ ਵੀ ਜ਼ਰੂਰ ਕੱਸਦਾ ਹੈ ਔਰ ਤੁਹਾਨੂੰ ਇੱਕ ਦੋਸਤੀ ਤੇ ਬੜਾ ਅ, ਆਪਣਾ ਬੜੀ ਮਾ- ਮਾਣ ਸਤਿਕਾਰ ਦਿੰਦਾ।
ਕਿਉਂਕਿ ਮੇਰੇ ਡਾਇਲੋਗ ਤਾਂ ਹੁੰਦੇ ਨਹੀਂ, ਇਕੱਲੀ ਗਿਟਾਰ ਵਜਾਉਣਾ। ਉਹਨੂੰ ਲੱਗਦਾ ਵੀ ਚੱਲ ਸਕਰੀਨ ਤੇ ਮੇਰਾ ਭਰਾ ਦਾ ਵੀ ਚਿਹਰਾ ਆਉਣਾ ਚਾਹੀਦਾ, ਇਸ ਕਰਕੇ ਕੋਈ ਗੱਲਬਾਤ ਇੱਕ ਤਾਂ ਰਿਲੇਟ ਵੀ ਕਰਦੀ ਹੈ, ਕੋਈ ਅਸ- ਅਸਲੀ ਗੱਲਾਂ ਵੀ ਹੁੰਦੀਆਂ, ਕਈ ਬਣਾ ਕੇ ਬੋਲਦਾ ਮਜ਼ਾਕ ਕਰਨ ਲਈ, ਉਹਨੂੰ ਉਹਨੂੰ ਪਤਾ ਵੀ ਬਾਕੀ ਹੋਰ ਕੋਈ ਗੁੱਸਾ ਕਰ ਲੂਗਾ, ਮੇਰੇ ਭਰਾ ਦਾ ਚਿਹਰਾ ਵੀ ਆ ਜਾਏਗਾ ਜਾਂ ਉੱਤੇ ਦੇਖਣ ਨੂੰ ਵੀ ਸਕਰੀਨ ਤੇ ਆ ਜਾਏਗਾ, ਫੁਟੇਜ ਮਿਲ ਜਾਏਗੀ ਔਰ ਚਲੋ ਮਸ਼ਹੂਰ ਵੀ ਹੋ ਜਾਏਗਾ। ਤੇ ਇਸੇ ਕਰ ਇਸੇ ਕਾਰਨ ਕਰਕੇ ਤਾਂ ਮੈਨੂੰ ਸਾਰੇ ਜਾਣਦੇ ਨੇ, ਹਨਾ, ਕਿਤੇ ਵੀ ਵਰਲਡ ਵਾਈਡ।
ਬਿਲਕੁਲ ਬਿਲਕੁਲ ਕਪਿਲ ਸ਼ਰਮਾ, ਹਾਂ ਬਿਲਕੁਲ, ਕਪਿਲ ਸ਼ਰਮਾ ਦੇ ਪ੍ਰੋਗਰਾਮ ਕਰਕੇ, ਕਿਉਂਕਿ ਅਕਸਰ ਤੁਸੀਂ ਪਬਲਿਕ ਦੇ ਵਿੱਚ ਤੁਹਾਡਾ ਉਹ ਫੇਸ ਬਣ ਗਿਆ, ਕਿਉਂਕਿ ਤੁਸੀਂ ਉਸ ਸ਼ੋਅ ਦੇ ਵਿੱਚ ਇੱਕ ਮੇਨ ਮਤਲਬ ਕਹਿ ਲਓ ਕਿ ਇੱਕ ਚਾਹੇ ਜਾਣਕਾਰ, ਮਤਲਬ ਕਿ ਤੁਹਾਨੂੰ ਲੋਕੀ ਪਹਿਚਾਨਣ ਲੱਗ ਪਿਆ।
ਹਾਂ,
ਅੱਜ ਨਕੋਦਰ ਆਏ ਆ, ਤੁਹਾਡਾ ਕਿੱਦਾਂ ਦਾ ਆਪਣੇ ਅ, ਜਿਹੜਾ ਆਪਣੇ ਕਹਿੰਦੇ ਹੁੰਦੇ ਸ਼ਹਿਰ ਨੂੰ ਜੁੜਿਆ, ਅੱਜ ਮਹਿਸੂਸ ਕਿੱਦਾਂ ਦਾ ਕਰਦੇ ਹੋ?
ਨਕੋਦਰ ਮੈਂ ਆਉਂਦਾ ਰਹਿੰਦਾ, ਮੈਨੂੰ ਤਾਂ ਸਭ ਤੋਂ ਚੰਗਾ ਹੀ ਲੱਗਦਾ ਜਦੋਂ ਵੀ ਪੰਜਾਬ ਆ, ਮੈਂ ਨਕੋਦਰ ਨਾ ਆਵਾਂ ਤੇ ਇੱਦਾਂ ਲੱਗਦਾ ਵੀ ਮੈਂ ਗਿਆ ਹੀ ਨਹੀਂ ਪੰਜਾਬ, ਹੈ ਨਾ। ਤੇ ਨਕੋਦਰ ਤਾਂ ਆਉਣਾ ਜਾਣਾ ਰਹਿੰਦਾ ਹੀ ਹੈ ਮੇਰਾ, ਆਪਾਂ ਮਿਲੇ ਵੀ ਹਾਂ ਕਈ ਵਾਰੀ ਪਹਿਲਾਂ ਵੀ, ਹੈ ਨਾ। ਮਤਲਬ ਦਿਲ ਹੀ ਇੱਥੇ ਲੱਗਦਾ ਵੀ ਜਦੋਂ ਇੱਧਰ ਆਈਏ ਤੇ ਨਕੋਦਰ ਆਉਣਾ ਹੀ ਆਉਣਾ। ਉੱਦਾਂ ਮੈਂ ਜਲੰਧਰ ਘਰ ਹੈ, ਪਰ ਨਕੋਦਰ ਵੀ ਹੈਗਾ, ਹੈ ਨਾ। ਉੱਥੇ ਭਰਾ ਸਾਰੇ ਰਹਿੰਦੇ ਨੇ, ਪਰਿਵਾਰ ਸਾਰੇ ਇੱਥੇ ਇੱਥੇ ਰਹਿੰਦੇ ਨੇ।
ਚਾਹ ਨਕੋਦਰ ਪਰਿਵਾਰ ਸਾਰਾ। ਪਰ ਅੱਗੇ ਹੁਣ ਗਾਂਹ ਤੁਸੀਂ ਸ਼ੋਅ ਬਾਹਰ ਵੀ ਬਹੁਤ ਲਾਏ ਆ, ਮਤਲਬ ਕਿ ਕਪਿਲ ਦੇ ਨਾਲ ਸ਼ੋਅ ਬਹੁਤ ਲਾਏ ਆ, ਤੁਸੀਂ ਬਾਹਰ ਜਾ ਕੇ ਵੀ ਲਾਏ ਆ, ਔਰ ਕਿਤੇ ਨਾ ਕਿਤੇ ਤੁਹਾਡਾ ਹੁਣ ਅ, ਜਿਹੜਾ ਗੇਨ ਅਪ ਆ, ਜਿਹੜਾ ਤੁਹਾਡਾ ਅ, ਜਿਹੜੀ ਤੁਹਾਡੀ ਸੁਸਾਇਟੀ ਬੜੀ ਅਪ ਵਧੀਆ ਹੋ ਗਈ ਆ, ਤਾਂ ਅੱਗੇ ਕੀ ਮਾਣ ਕਰਦੇ ਕਿ ਗਾਂਹ ਮੇਰਾ ਸਾਡਾ ਭਰਾ ਜਿਹੜਾ ਵਰਲਡ ਲੈਵਲ ਤੇ ਪਹੁੰਚੇ?
ਪੂਰੇ ਨਹੀਂ, ਵਰਲਡ ਲੈਵਲ ਤੇ ਹੀ ਹੈ, ਸਾਰਾ ਵਰਲਡ ਜਾਂਦਾ। ਅਸੀਂ ਹੁਣ ਅਮਰੀਕਾ ਲਾਸਟ ਟੂਰ ਕਰਕੇ ਆਏ ਹਾਂ, ਛੇ ਸੱਤ ਸੱਤ ਕੇ ਅੱਠ ਸਟੇਟਾਂ ਦੇ ਵਿੱਚ ਸੀਗੇ ਸਾਡੇ ਉੱਥੇ ਸ਼ੋਅ। ਤੇ ਜਿੱਥੇ ਵੀ ਮੇਰਾ ਕਪਿਲ ਨੇ ਨਾਂ ਲਿਆ ਵੀ ਮੇਰਾ ਦੋਸਤ ਦਿਨੇਸ਼, ਹਨਾ, ਉਹ ਜਿੱਦਾਂ ਹੀ ਨਾਂ ਲੈਂਦਾ ਸੀ ਥੱਲੇ ਅਪਲੌਜ਼ ਬਹੁਤ ਵੱਡਾ ਹੁੰਦਾ ਸੀ, ਤੇ ਨਾਲੇ ਕਪਿਲ ਕਹਿੰਦਾ ਸੀ ਤੇਰੀ ਵੀ ਬੜੀ ਗੱਲਬਾਤ ਹੈ ਬਈ।
ਹਾਂਜੀ, ਇੱਕ ਅ, ਸਵਾਲ ਆ ਕਿ ਨੈਟ ਅੱਗੇ ਤਾਂ ਤੁਸੀਂ ਸੋਨੀ ਤੇ ਆਉਂਦੇ ਸੀ, ਕਲਰ ਤੇ ਆਉਂਦੇ ਸੀ, ਅੱਜ ਕੱਲ੍ਹ ਕਿ ਕਪਿਲ ਸ਼ਰਮਾ ਦਾ ਪ੍ਰੋਗਰਾਮ ਕਿਹੜੀ ਚ- ਤੇ ਲੋਕ ਚੈਨਲ ਤੇ ਆਉਂਦਾ ਜਿਹੜੇ ਲੋਕੀ ਅੱਜ ਦੇਖਣ ਵੀ?
ਓ ਟੀ ਹਾਂ, ਉਹ ਤੁਹਾਡਾ ਮੈਂ ਸਮਝ ਗਿਆ ਸਵਾਲ। ਉਹ ਓ ਟੀ ਟੀ ਚੈਨਲ ਹੈ ਨੈਟਫਲਿਕਸ, ਮਤਲਬ ਮੇਨ ਚੈਨਲ ਹੈ ਉਹ, ਨੜਿੰਨਵੇਂ ਇੱਕ ਸੌ ਨੱਬੇ ਕੰਟਰੀ 'ਚ ਸ਼ਾਇਦ, ਇਹ ਤੋਂ ਜ਼ਿਆਦਾ ਹੀ ਹੈ ਕੁਛ, ਉਹਨਾਂ 'ਚ ਚੱਲਦਾ ਹੈ। ਤੇ ਆ ਮੈਨੂੰ ਕਈ ਵਾਰੀ ਕਈ ਵਾਰੀ ਸੁਣਨ ਨੂੰ ਵੀ ਮਿਲਿਆ ਕਈਆਂ ਦਾ ਲੋਕਾਂ ਦਾ ਕਿ ਮੈਨੂੰ ਜਿਹੜੇ ਜਾਣਦੇ ਪੁੱਛਦੇ ਆ ਵੀ ਸ਼ੋਅ ਨਹੀਂ ਆਉਂਦਾ, ਕਿ ਉਹਨਾਂ ਨੂੰ ਦੱਸਣਾ ਪੈਂਦਾ ਵੀ ਓ ਟੀ ਟੀ ਤੇ ਵਾ, ਨੈਟਫਲਿਕਸ 'ਤੇ ਦੇਖੋ ਜਾ ਕੇ, ਕਿਉਂਕਿ ਹਰ ਹਰ ਬੰਦੇ ਕੋਲ ਤਾਂ ਨੈਟਫਲਿਕਸ ਹੈ ਨਹੀਂ ਹੈ, ਕਿਉਂਕਿ ਲੋਕਾਂ ਨੂੰ ਆਦਤ ਪਈ ਟੀ ਵੀ ਤੇ ਦੇਖਣ ਦੀ। ਤੇ ਚਲੋ ਫਿਰ ਵੀ ਹੈ, ਉਹ ਕੁਛ ਨਾ ਕੁਛ ਫੇਸਬੁੱਕ 'ਤੇ ਜਾਂ ਇਹਦੇ 'ਤੇ ਇੰਸਟਾਗ੍ਰਾਮ 'ਤੇ ਰੀਲਸ ਆਉਂਦੀਆਂ ਰਹਿੰਦੀਆਂ ਤੇ ਲੋਕੀ ਦੇਖਦੇ ਰਹਿੰਦੇ, ਉਹਨੂੰ ਇੰਜੋਏ ਕਰਦੇ ਨਵੇਂ, ਉਹ ਨਵੇਂ ਹੀ ਨੇ। ਨੈਟਫਲਿਕਸ 'ਤੇ ਇੱਕ ਹੁਣ ਤੇਰਾਂ ਐਪੀਸੋਡ ਦਾ ਹੀ ਪਹਿਲਾਂ ਕਰ ਚੁੱਕੇ ਹਾਂ, ਤੇ ਹੁਣ ਦੁਬਾਰਾ ਨੈਕਸਟ ਮੰਥ ਦੂ- ਅਹ ਮੰਨ ਲਓ ਨੈਕਸਟ ਸੀਜ਼ਨ ਆਏਗਾ, ਨੈਟਫਲਿਕਸ ਤੇ।
ਇਹ ਸ਼ੂਟ ਸ਼ੂਟ ਬੰਬੇ ਹੁੰਦਾ?
ਹਾਂਜੀ, ਬੰਬੇ ਫਿਲਮ ਦਾਦਾ ਸਾਹਿਬ ਫਿਲਮ ਸਿਟੀ ਹੈਗੀ ਨਾ, ਦਾਦਾ ਸਾਹਿਬ ਫਾਲਕੇ ਫਿਲਮ ਸਿਟੀ, ਉੱਥੇ ਹੀ ਸਾਰਾ ਮਤਲਬ ਪਹਿਲਾਂ ਤੋਂ ਲੈ ਕੇ ਹੁਣ ਤੱਕ ਉੱਥੇ ਹੀ ਸ਼ੂਟ ਕਰਦੇ ਹਾਂ ਜੀ।
ਹੂੰ ਚਲੋ, ਬਹੁਤ ਵਧੀਆ ਜੀ। ਇਹ ਕਹਿੰਦੇ ਹੁੰਦੇ ਨਾ ਕਿ ਸਾਡੇ ਨਕੋਦਰ ਨੂੰ ਮਾਣ ਆ, ਸਾਡੇ ਪੰਜਾਬ ਨੂੰ ਮਾਣ ਆ ਕਿ ਇੱਕ ਸਾਡੇ ਸ਼ਹਿਰ ਦਾ ਬੱਚਾ ਅ, ਇੰਨੀ ਤਰੱਕੀ ਕੀਤੀ ਆ, ਫੇਮਸ ਹੋਇਆ ਆ, ਕਿਉਂਕਿ ਜ਼ਿੰਦਗੀ ਵਿੱਚ ਅਚੀਵਮੈਂਟ ਕਰਨਾ ਇਹ ਸਭ ਤੋਂ ਬਹੁਤ ਵਧੀਆ ਚੀਜ਼ ਹੁੰਦੀ ਹੈ ਕਿ ਸਾਡਾ ਬੱਚਾ ਜਾਂ ਕਿਤੇ ਜਾ ਕੇ ਜਾਂ ਸਾਡਾ ਭਰਾ ਕਿਤੇ ਜਾ ਕੇ ਬੁਲੰਦੀਆਂ ਨੂੰ ਛੂਵੇ। ਔਰ ਅਸੀਂ ਵੀ ਆਸ ਕਰਦੇ ਹਾਂ ਸ਼ਹਿਰ ਵਾਸੀ ਹਮੇਸ਼ਾ ਹੀ ਸਪੋਰਟ 'ਚ ਰਹਿਣਗੇ ਦਿਨੇਸ਼ ਕੁਮਾਰ ਦੀ, ਕਿਉਂਕਿ ਇਹ ਸਾਡਾ ਵੀਰ ਤਰੱਕੀਆਂ ਕਰੇ ਔਰ ਸਾਡੇ ਨਕੋਦਰ ਦਾ ਨਾਮ ਰੋਸ਼ਨ ਕਰੇ।
Thank you, thank you so much.
Camera person ਦੇ ਨਾਲ ਜਸਵਿੰਦਰ ਚੁੰਬਰ, Ekta Lehar Nakodar.
Thank you.